ਤੁਸੀਂ ਦੇਖ ਸਕਦੇ ਹੋ, ਕਲੇਸਰ ਪਿੰਡ ਦੇ ਕਿਸੇ ਘਰ ਦੇ ਵਿੱਚੋਂ ਅਸੀਂ ਪਾਣੀ ਦਾ ਗਲਾਸ ਕੱਢਿਆ ਹੈਗਾ। ਇਹ ਪਾਣੀ ਦਾ ਰੰਗ ਬਿਲਕੁਲ ਪੀਲਾ ਹੈਗਾ, ਸਮੈਲ ਵੀ ਨਹੀਂ ਕੀਤਾ ਜਾ ਰਿਹਾ। ਤੇ ਪਿਛਲੇ 2.5 ਸਾਲ ਤੋਂ ਇਹ ਪਿੰਡ ਇਸੇ ਤਰ੍ਹਾਂ ਦਾ ਪਾਣੀ ਪੀਂਦਾ ਹੋਇਆ ਨਜ਼ਰ ਆ ਰਿਹਾ। ਲਾਲਚੰਦ ਜੀ, ਤੁਸੀਂ ਘਰਾਂ ਦੇ ਵਿੱਚ ਐਪੀ ਫਿਜ਼ ਪਹੁੰਚਾਉਣਾ ਨਾ ਜਰਾ ਬੰਦ ਕਰ ਦਿਓ। ਤੁਹਾਡਾ ਪਾਣੀ ਦੇਖ ਕੇ ਨਾ ਦਿਲ ਨਹੀਂ ਕਰਨਾ ਕਦੀ ਪੀਣ ਦਾ। ਔਰ ਮੈਂ ਚਾਹਾਂਗੀ ਇਹ ਪਾਣੀ ਤੁਹਾਡੇ ਘਰ ਵੀ ਪੀਣ ਨੂੰ ਮਿਲਣਾ ਚਾਹੀਦਾ ਸਾਰਿਆਂ ਨੂੰ, ਤਾਂ ਕਿ ਪਤਾ ਤਾਂ ਲੱਗੇ ਕਿ ਘਰ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਐਪੀ ਫਿਜ਼ ਪਹੁੰਚਾਣੀ ਵੀ ਸ਼ੁਰੂ ਕਰ ਦਿੱਤੀ ਹੈ।
ਮੈਂ ਪਿੰਡ ਕਲੇਸਰ ਦਾ ਰਹਿਣ ਵਾਲਾ ਹਾਂ। ਸਾਡੇ ਮੁਹੱਲੇ ਵਿੱਚ ਪਾਣੀ ਦੀ ਸਪਲਾਈ ਦਾ ਕੋਈ ਮਤਲਬ ਸਾਧਨ ਨਹੀਂ ਹੈ। ਜਿਹੜਾ ਪਾਣੀ ਆ ਉਹ ਨਲਕਿਆਂ ਦੇ ਵਿੱਚ ਗੰਦਾ ਆ ਰਿਹਾ, ਹੈਂਡ ਪੰਪ ਦੇ ਜਿਹੜੇ ਨੇ ਸਾਡੇ। ਅਸੀਂ ਸਰਕਾਰ ਕੋਲ ਇਹ ਪੁੱਛਣਾ ਚਾਹੁੰਦੇ ਹਾਂ, ਜ਼ਮੀਨ ਦੇ ਵਿਵਾਦ ਕਾਰਨ ਜਿਹੜਾ ਸਾਨੂੰ ਪਾਣੀ ਨਹੀਂ ਮਿਲਿਆ, ਤੇ ਜੇ 10 ਸਾਲ ਜ਼ਮੀਨ ਦਾ ਵਿਵਾਦ ਖਤਮ ਨਹੀਂ ਹੋਏਗਾ ਤਾਂ ਸਾਨੂੰ 10 ਸਾਲ ਬਾਅਦ ਪੀਣ ਦਾ ਪਾਣੀ ਨਹੀਂ ਮਿਲੇਗਾ? ਸਾਨੂੰ ਸਰਕਾਰ ਕੋਲੋਂ ਇਹ ਚੀਜ਼ ਦਾ ਜਵਾਬ ਚਾਹੀਦਾ ਹੈ।
ਅੱਜ ਹਲਕਾ ਭੋਆ ਦੇ ਪਿੰਡ ਕਲੇਸਰ ਦੇ ਵਿੱਚੋਂ ਕੁਝ ਪਿੰਡ ਵਾਸੀ ਮੇਰੇ ਘਰ ਪਹੁੰਚੇ ਸੀਗੇ, ਜਿੱਥੇ ਉਹਨਾਂ ਨੇ ਆਪਣੀਆਂ ਮੈਨੂੰ ਮੁਸ਼ਕਲਾਂ ਦੱਸੀਆਂ ਹੈਗੀਆਂ। ਔਰ ਇਸ ਪਿੰਡ ਦੀ ਮੁਸ਼ਕਲ ਅੱਜ ਦੀ ਨਹੀਂ, ਪਿਛਲੇ 3 ਸਾਲ ਤੋਂ ਜ਼ਿਆਦਾ ਦੀ ਹੈ। 3 ਸਾਲ ਤੋਂ ਜ਼ਿਆਦਾ ਦੀ ਹੈ। ਔਰ ਇੱਥੇ ਤਕਰੀਬਨ ਤਕਰੀਬਨ, ਜ਼ਿਆਦਾ ਤੋਂ ਜ਼ਿਆਦਾ ਮੈਂ ਕਹਾਂਗੀ, ਨੀਅਰ ਅਬਾਊਟ 50 ਦੇ ਕਰੀਬ ਇੱਥੇ ਘਰ ਨੇ ਜਿਨ੍ਹਾਂ ਨੂੰ ਪਾਣੀ ਦੀ ਕਨੈਕਸ਼ਨ ਹਜੇ ਤੱਕ ਪ੍ਰੋਵਾਈਡ ਨਹੀਂ ਕੀਤਾ ਗਿਆ। ਔਰ ਇੱਥੇ ਕੁਝ ਜ਼ਮੀਨੀ ਵਿਵਾਦ ਹੋਣ ਕਰਕੇ, ਜਿੱਥੇ ਕੋਈ ਇੱਕ ਇੱਥੇ ਵਿਅਕਤੀ ਨੇ, ਜਿਹਨੇ ਸਾਰੇ ਪਿੰਡ ਵਾਲੇ ਕਹਿ ਰਹੇ ਨੇ ਕਿਸੇ ਇੱਕ ਵਿਸ਼ੇਸ਼ ਵਿਅਕਤੀ ਵੱਲੋਂ, ਜਿੱਥੇ ਉਹ ਆਪਣੀ ਪਰਸਨਲ ਜ਼ਮੀਨ ਦੇ ਉੱਤੇ ਉਹਨਾਂ ਨੇ ਸਟੇ ਲੈ ਲਿਆ, ਉਹਨਾਂ ਨੇ ਚਾਹਿਆ ਕਿ ਮੈਂ ਇੱਥੋਂ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ ਜਾਣ ਦਿਆਂਗਾ। ਚਲੋ, ਉਹਨਾਂ ਦੀ ਆਪਣੀ ਪਰਸਨਲ ਹੈ, ਉਹ ਕਰ ਵੀ ਸਕਦੇ ਨੇ, ਸਟੇ ਲੈਣਾ ਲੈ ਲਿਆ। ਸੁਣਨ ਚ ਇਹ ਵੀ ਆਇਆ ਸੀਗਾ ਕਿ ਆਪਸ ਦੇ ਵਿੱਚ ਪੰਚਾਇਤ ਜਿਹੜੀ ਹੈਗੀ ਹੈ, ਉਸ ਬੰਦੇ ਦੇ ਨਾਲ ਵੀ ਸਹਿਮਤ ਨਹੀਂ ਸੀ, ਹੋਰ ਵੀ ਕੁਝ ਡਿਸਪਿਊਟ ਪੈਂਦੇ ਰਹੇ ਔਰ ਇੱਥੇ ਕੋਰਮ ਵੀ ਪੂਰਾ ਨਾ ਹੋਣ ਕਰਕੇ ਇੱਥੇ ਪੰਚਾਇਤ ਵੀ ਰੱਦ ਕਰ ਦਿੱਤੀ ਗਈ ਹੈ। ਔਰ ਕੁਝ ਦੇਰ ਪਹਿਲਾਂ ਜਦੋਂ ਪੰਚਾਇਤ ਸੀਗੀ ਇੱਥੇ, ਜਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਾਲਚੰਦ ਕਟਾਰੂਚੱਕ ਜੀ ਔਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੋਇਆ ਹੈ, ਜਿੱਥੇ ਇੱਥੇ ਪਾਣੀ ਦੀ ਵਾਟਰ ਸਪਲਾਈ ਦਾ ਉਦਘਾਟਨ ਤੱਕ ਇੱਥੇ ਕਰਕੇ ਗਏ ਹੋਏ ਨੇ। ਔਰ ਤੁਸੀਂ ਇਹ ਦੇਖ ਸਕਦੇ ਹੋ, 23/12/2023 ਨੂੰ, ਤੁਸੀਂ ਡੇਟਸ ਖਾਸ ਕਰਕੇ ਚੈੱਕ ਕਰਿਓ। ਇਹਦਾ ਜੋ ਇਨੌਗਰੇਸ਼ਨ ਇੱਥੇ ਕੀਤੀ ਗਈ, ਇਹਦਾ ਮਕਸਦ ਇਹੀ ਹੈਗਾ ਕਿ ਇਹ ਕੰਮ ਜਿਹੜਾ ਹੁਣ ਅਸੀਂ ਸ਼ੁਰੂਆਤ ਕਰ ਦਿੱਤੀ ਹੈ ਔਰ ਕੰਮ ਜਲਦ ਤੋਂ ਜਲਦ ਲੋਕਾਂ ਦੇ ਘਰਾਂ ਤੱਕ ਪਾਣੀ ਕਨੈਕਸ਼ਨ ਪਹੁੰਚਾਇਆ ਜਾਏਗਾ। ਅੱਜ 2025 ਸ਼ੁਰੂ ਹੋ ਗਈ ਹੈ ਔਰ ਇਹ ਮਾਰਚ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਮੇਰੇ ਖਿਆਲ 'ਚ ਤਕਰੀਬਨ ਤਕਰੀਬਨ 2 ਸਾਲ ਤੋਂ ਉੱਤੇ ਹੋ ਗਿਆ, 2 ਸਾਲ ਤੋਂ ਉੱਤੇ ਹੋ ਚੁੱਕਿਆ। ਔਰ ਲਾਲਚੰਦ ਕਟਾਰੂਚੱਕ ਜੀ ਨੇ ਜੋ ਇੱਥੇ ਇਨੌਗਰੇਸ਼ਨ ਕੀਤੀ ਵਾਟਰ ਸਪਲਾਈ ਦੀ ਕਲੇਸਰ ਪਿੰਡ ਦੇ ਵਿੱਚ, ਉਹ ਅੱਜ ਤੱਕ ਘਰਾਂ ਦੇ ਵਿੱਚ ਪਾਣੀ ਪਹੁੰਚਿਆ ਨਹੀਂ। ਤੇ ਲਾਲਚੰਦ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਖਾਸ ਤੌਰ ਤੇ, ਕਿਆ ਤੁਸੀਂ ਇੰਨਾ ਵੀ ਨਹੀਂ ਜਾਣਦੇ ਕਿ ਜਦੋਂ ਵੀ ਕਿਸੇ ਪਿੰਡ ਦੇ ਵਿੱਚ ਇਨੌਗਰੇਸ਼ਨ ਕੀਤੀ ਜਾਂਦੀ ਹੈ, ਤੁਹਾਡੇ ਪਿੱਛੇ ਡਿਪਾਰਟਮੈਂਟ ਨੇ ਉਹ ਕੰਮ ਪੂਰਾ ਕੀਤਾ ਕਿ ਨਹੀਂ ਕੀਤਾ? ਕਿਆ ਉਹ ਘਰਾਂ ਤੱਕ ਸਪਲਾਈ ਪਹੁੰਚੀ ਕਿ ਨਹੀਂ ਪਹੁੰਚੀ? ਜਾਂ ਸਿਰਫ ਤੁਸੀਂ ਇੰਨਾ ਹੀ ਠੇਕਾ ਚੁੱਕਿਆ ਹੈ ਕਿ ਇੱਥੇ ਸਿਰਫ ਖਾਸ ਤੌਰ ਤੇ ਸਾਰਾ ਦਾ ਸਾਰਾ ਇਨੌਗਰੇਸ਼ਨ ਦੀ ਇੱਥੇ ਲਗਾ ਕੇ, ਨਾਮ ਨੂਮ ਲਗਾ ਕੇ, ਵਾਹ ਵਾਹੀ ਖੱਟ ਕੇ, ਔਰ ਤੁਸੀਂ ਇੱਥੇ ਆਪਣੀ ਮੀਡੀਆ ਕਵਰੇਜ ਵੀ ਕਰਵਾਈ ਹੋਣੀ ਹੈ, ਤਾੜੀਆਂ ਵੀ ਵਜਵਾਈਆਂ ਹੋਣੀਆਂ, ਲੇਕਿਨ ਅੱਜ ਤੁਹਾਡਾ ਕੰਮ ਪੂਰਾ ਨਹੀਂ ਹੋਇਆ। ਲੇਕਿਨ ਜਿਹੜੇ ਇਹੀ ਲੋਕ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਅੱਜ ਇਹੀ ਲੋਕ ਤੁਹਾਨੂੰ ਮੂੰਹ ਦੇ ਭਾਰ ਵੀ ਸੁੱਟਣਗੇ ਬਹੁਤ ਜਲਦ। ਸੋ ਮੈਂ ਬਹੁਤ ਜਲਦ ਇਸ ਪਿੰਡ ਦਾ ਮਸਲਾ ਹੱਲ ਕਰਵਾਉਣ ਵਾਸਤੇ ਆਪਣੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਵੀ ਦੱਸਣ ਜਾ ਰਹੀ ਹਾਂ ਔਰ ਰਿਟਨ ਦੇ ਵਿੱਚ ਕੰਪਲੇਂਟ ਡੀਸੀ ਸਾਹਿਬ ਨੂੰ ਵੀ ਜਾਏਗੀ, ਬੀਡੀਪੀਓ ਨੂੰ ਜਾਏਗੀ, ਸੈਕਟਰੀ ਸਾਹਿਬ ਨੂੰ ਜਾਏਗੀ ਕਿ ਕਿਉਂ ਹੁਣ ਤੱਕ ਕੰਮ ਨਹੀਂ ਹੋਇਆ। ਇਹਦੀ ਸਾਨੂੰ ਵਜ੍ਹਾ ਚਾਹੀਦੀ ਹੈ। ਸਟੇ ਲੈਣ ਦਾ ਮਤਲਬ ਇਹ ਨਹੀਂ ਹੈਗਾ ਕਿ ਸਟੇ ਲੈ ਲਿਆ ਤੇ ਕੰਮ ਨਹੀਂ ਹੋਏਗਾ। ਇੱਕੋ ਪਾਸੇ ਰੋਡ ਨਹੀਂ ਹੈਗੀ, ਦੂਸਰੇ ਪਾਸੇ ਵੀ ਰੋਡ ਹੈਗੀ ਹੈ, ਉੱਥੇ ਪਾਈਪ ਪਾ ਕੇ ਦੂਸਰੇ ਪਾਸੋਂ ਵੀ ਕਨੈਕਸ਼ਨ ਦਿੱਤਾ ਜਾ ਸਕਦਾ, ਲੇਕਿਨ ਤੁਹਾਡੀ ਮਨਸ਼ਾ ਨਹੀਂ ਸੀ ਕੰਮ ਕਰਨ ਦੀ। ਸੋ ਇੱਥੋਂ ਸਾਫ਼ ਉਜਾਗਰ ਹੁੰਦਾ ਹੈ ਕਿ ਤੁਹਾਡੀ ਮਨਸ਼ਾ ਕਿਸ ਤਰ੍ਹਾਂ ਦੀ ਹੈ ਔਰ ਆਮ ਲੋਕਾਂ ਨੂੰ ਤੰਗ ਕਰਨਾ ਛੱਡ ਦਿਓ, ਝੂਠ ਦਾ ਪ੍ਰਚਾਰ ਕਰਨਾ ਛੱਡ ਦਿਓ। ਸੋ ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਕੇ ਜਾਂਦੀ ਹਾਂ ਕਿ ਬਹੁਤ ਜਲਦ ਤੁਹਾਡੇ ਇਸ ਪਿੰਡ ਦਾ ਮਸਲਾ ਅਸੀਂ ਹੱਲ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ।
ਭਾਈ।